ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਵਾਹਿਗੁਰੂ ਜੀ, ਜੋ ਇਹ ਸਿੰਘ ਪੈਦਲ ਯਾਤਰਾ ਕਰਕੇ ਸ੍ਰੀ ਅਨੰਦਪੁਰ ਸਾਹਿਬ ਜਾ ਰਹੇ ਹਨ, ਇਹ ਪਿੰਡ ਰਾਊਵਾਲ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਸਿੰਘ ਹਨ। ਰਾਊਵਾਲ ਪਿੰਡ ਦੇ ਸਿੰਘ ਪਿਛਲੇ ਸੰਨ ਦੋ ਹਜ਼ਾਰ ਦੋ ਅ, ਸੰਨ ਦੋ ਹਜ਼ਾਰ ਤੋਂ ਲਗਾਤਾਰ ਸ੍ਰੀ ਅਨੰਦਪੁਰ ਸਾਹਿਬ ਪੈਦਲ ਯਾਤਰਾ ਕਰਦੇ ਹਨ। ਦੋ ਹਜ਼ਾਰ ਪੰਜ ਵਿੱਚ ਇੱਥੋਂ ਦੇ ਪੁਰਾਣੇ ਸਿੰਘਾਂ ਨੇ ਇਕਵੰਜਾ ਦਿਨ ਵਿੱਚ ਅ, ਸ੍ਰੀ ਹਜੂਰ ਸਾਹਿਬ ਪੈਦਲ ਯਾਤਰਾ ਕੀਤੀ ਸੀ। ਇਸ ਤੋਂ ਇਲਾਵਾ ਇਹ ਰਾਊਵਾਲ ਦੇ ਸਿੰਘ ਅੰਮ੍ਰਿਤਸਰ ਦਰਬਾਰ ਸਾਹਿਬ ਵੀ ਪੈਦਲ ਯਾਤਰਾ ਕਰਦੇ ਹਨ। ਹੁਣ ਅਸੀਂ ਇਸ ਪਿੰਡ ਵਿੱਚ ਇੱਕ ਗੱਤਕਾ ਅਖਾੜਾ ਆਰੰਭ ਕੀਤਾ ਹੋਇਆ ਹੈ, ਜਿਸ ਵਿੱਚ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਗੱਤਕਾ ਦਾ ਅਭਿਆਸ ਕਰਵਾਇਆ ਜਾਂਦਾ ਹੈ। ਸਾਡੇ ਕੋਲ ਚਾਲੀ ਦੇ ਕਰੀਬ ਬੱਚੇ ਹਨ ਜੋ ਗੱਤਕਾ ਅਭਿਆਸ ਸਿੱਖਦੇ ਹਨ। ਸਾਨੂੰ ਨੇੜੇ ਦੇ ਪਿੰਡਾਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਜਿਹੜੇ ਵੀ ਬੱਚੇ ਗੱਤਕਾ ਸਿੱਖਣ ਦੇ ਚਾਹਵਾਨ ਹਨ, ਉਹ ਪਿੰਡ ਰਾਊਵਾਲ ਸਾਡੇ ਗੱਤਕਾ ਅਖਾੜੇ ਵਿੱਚ ਆ ਕੇ ਅਭਿਆਸ ਸਿੱਖ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।